ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿਵੇਂ ਇੱਕ ਬਹੁਤ ਇੰਪੋਰਟੈਂਟ ਨਿਊਜ਼ ਹੁਣ ਚੱਲ ਰਹੀ ਹੈ ਕਿ ਕਨੇਡਾ ਗਵਰਨਮੈਂਟ ਨੇ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੈ, ਉਹ ਐਕਸਟੈਂਡ ਕਰਨ ਤੋਂ ਨਾ ਕਰਤਾ। ਜਿਨ੍ਹਾਂ ਦਾ ਐਕਸਪਾਇਰ ਹੋ ਰਿਹਾ ਵੀ ਉਹਨਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ, ਇਹ ਚੀਜ਼ ਤਾਂ ਪਹਿਲਾਂ ਕਲੀਅਰ ਹੈ ਹੀ ਸੀਗੀ ਵੀ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਆ ਜਾਂ ਜਿਹੜੇ ਇਮੀਗ੍ਰੇਸ਼ਨ ਐਕਸਪਰਟ ਆ, ਉਹਨਾਂ ਨੇ ਇਹ ਕਹਿਤਾ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਟੂਡੈਂਟ ਆ, ਇੰਟਰਨੈਸ਼ਨਲ ਸਟੂਡੈਂਟਸ ਕਨੇਡਾ ਦੇ ਵਿੱਚ ਰਹਿ ਰਹੇ ਆ ਜਾਂ ਪੜ੍ਹ ਰਹੇ ਆ, ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਉਹੀ ਹੋਇਆ, ਜਿਵੇਂ ਹੁਣ ਜਿਹੜੇ ਕੈਨੇਡੀਅਨ ਇਮੀਗ੍ਰੇਸ਼ਨ ਜਿਹੜੇ ਹੈਗੇ ਮਿਨਿਸਟਰ ਮਿਲਰ, I think ਉਹਨਾਂ ਦਾ ਨਾਮ, ਉਹਨਾਂ ਨੇ ਕਿਹਾ ਵੀ ਜਿਹੜਾ work permit, post graduate work permit 1 ਜਨਵਰੀ 2024 ਨੂੰ ਐਕਸਪਾਇਰ ਹੋ ਰਿਹਾ, ਉਹਨੂੰ ਅਸੀਂ ਅੱਗੇ ਫਰਦਰ ਐਕਸਟੈਂਡ ਨਹੀਂ ਕਰਾਂਗੇ। ਤੇ ਇੱਕ ਬਹੁਤ ਵੱਡਾ ਝਟਕਾ ਹੈ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ। ਦੇਖੋ, 5 ਲੱਖ ਸਟੂਡੈਂਟ ਆ ਜਿਹੜਾ, ਸੌਰੀ, 5 ਲੱਖ ਜਿਹੜੇ ਲੋਕ ਆ, ਉਹ ਆਲਰੇਡੀ ਪੰਜਾਬ ਨੂੰ ਬਿਲੋਂਗ ਕਰਦੇ ਆ ਤੇ ਵਰਕ ਪਰਮਿਟ ਤੇ ਕਨੇਡਾ 'ਚ ਰਹਿ ਰਹੇ ਆ। ਤੇ ਟੋਟਲ ਜਿਹੜੇ 23-24 ਲੱਖ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ, ਜਿਨ੍ਹਾਂ ਤੇ ਇਹ ਅਸਰ ਪੈ ਸਕਦਾ। ਤੇ ਇਹ ਬਹੁਤ ਵੱਡਾ ਇੱਕ ਕੈਨੇਡੀਅਨ ਗਵਰਨਮੈਂਟ ਵੱਲੋਂ ਝਟਕਾ। ਹੁਣ ਜੇ ਆਪਾਂ ਦੇਖਿਆ ਜਾਵੇ ਤਾਂ ਇਹਦਾ ਅਸਰ ਕੀ ਹੋ ਸਕਦਾ? ਹੁਣ ਇਹਦਾ ਅਸਰ ਤਾਂ ਸਿੱਧਾ ਤਾਂ ਮਤਲਬ ਇਹੀ ਨਿਕਲਦਾ ਵੀ ਜਿਹਦਾ visa, sorry, work permit extend ਨਹੀਂ ਹੋ ਰਿਹਾ, ਉਹਨੂੰ ਤਾਂ ਫਿਰ ਵਾਪਸ ਹੀ ਮੁੜਨਾ ਪਊਗਾ। ਇਹਦੀਆਂ ਹੋਰ ਆਪਸ਼ਨਾਂ ਵੀ ਹੈਗੀਆਂ। ਇਹਦੇ ਵਿੱਚ ਦੋ ਤਰ੍ਹਾਂ ਦਾ ਹੈਗਾ, ਦੋ ਡੇਟਸ ਹੈ, ਇੱਕ 31 ਦਸੰਬਰ 2023 ਤੇ 1 ਜਨਵਰੀ 2024। ਜਿਹੜੇ 31 ਦਸੰਬਰ 2023 ਵਾਲੇ ਆ, ਉਹਨਾਂ ਨੂੰ ਇਹ ਕਹਿ ਰਹੇ ਆ ਵੀ ਉਹਨਾਂ ਕੋਲੇ ਆਪਸ਼ਨ ਹੈਗੀ ਆ ਰੀਅਪਲਾਈ ਕਰਨ ਵਾਸਤੇ ਵਰਕ ਪਰਮਿਟ, ਪਰ ਜਿਨ੍ਹਾਂ ਦਾ ਵਰਕ ਪਰਮਿਟ 1 ਜਨਵਰੀ 2024 ਨੂੰ ਖਤਮ ਹੋ ਰਿਹਾ, ਉਹਨਾਂ ਦਾ ਸਾਫ਼ ਇਨਕਾਰ ਕਰਤਾ ਕੈਨੇਡੀਅਨ ਗਵਰਨਮੈਂਟ ਨੇ ਵੀ ਉਹਨਾਂ ਦਾ ਅਸੀਂ work permit, post graduate work permit extend ਨਹੀਂ ਕਰਾਂਗੇ। ਹੁਣ ਹੋਊਗਾ ਕਿ ਜਾਂ ਤਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ ਆਪਦੇ ਘਰਾਂ ਨੂੰ ਵਾਪਸ ਜਾਣਗੇ, ਜਾਂ ਦੂਜਾ ਇਹਦਾ ਹੈਗਾ ਵੀ ਇੱਕੋ ਇੱਕ ਹੱਲ ਬਣਦਾ ਵੀ ਜਿਹੜਾ ਪੀਆਰ, ਕੈਨੇਡੀਅਨ ਪੀਆਰ ਕੁੜੀ ਆ ਜਾਂ ਮੁੰਡਾ, ਉਹਦੇ ਨਾਲ ਵਿਆਹ ਕਰਾਉਣਗੇ, ਜਾਂ ਇੱਕ ਹੋਰ ਆਪਸ਼ਨ ਹੈਗੀ ਆ ਅਸਾਈਲਮ ਲਈ ਅਪਲਾਈ ਕਰਨਗੇ, ਜਾਂ ਜਿਹੜੀ ਤੀਜੀ ਆਪਸ਼ਨ ਹੈ ਤੇ ਮਹਿੰਗੀ ਆਪਸ਼ਨ ਹੈ ਐਲਐਮਆਈਏ, ਐਲਐਮਆਈਏ ਦੇ ਥਰੂ ਵਰਕ ਪਰਮਿਟ ਲੈਣਗੇ। ਹੁਣ ਜਿਹੜਾ ਐਲਐਮਆਈਏ ਜਿਹੜਾ ਹੈਗਾ ਅਸੈਸਮੈਂਟ ਜਿਹੜਾ ਡਾਕੂਮੈਂਟ ਆ, ਉਹ EMPLOYER ਨੂੰ ਕੈਨੇਡੀਅਨ ਗਵਰਨਮੈਂਟ ਤੋਂ ਲੈਣਾ ਪੈਂਦਾ। ਉਹਦੇ 'ਚ ਵੀ ਜਿਹੜੀ ਕੰਪਨੀ ਦੀ ਰੈਪੂਟੇਸ਼ਨ ਚਾਹੀਦੀ ਹੈ, ਘੱਟੋ ਘੱਟ 3 ਸਾਲ ਪੁਰਾਣੀ ਕੰਪਨੀ ਹੋਵੇ, ਹਾਫ ਮਿਲੀਅਨ ਡਾਲਰ ਜਿਹੜੀ ਈਅਰਲੀ ਉਹਦਾ ਟਰਨਓਵਰ ਹੋਵੇ।
ਤਾਂ ਉਹ ਐਡੀ ਛੇਤੀ ਜਿਹੜਾ ਹੈਗਾ, ਜਿਨ੍ਹਾਂ ਦਾ ਕੁਝ ਦਿਨਾਂ ਨੂੰ, ਆਉਣ ਵਾਲੇ ਕੁਝ ਦਿਨਾਂ ਨੂੰ ਐਕਸਪਾਇਰ ਹੋ ਜਾਣਾ, ਐਡੀ ਛੇਤੀ ਉਹਨਾਂ ਨੂੰ ਜਿਹੜੀ LMIA ਦੇ ਵਿੱਚ ਵਰਕ ਪਰਮਿਟ ਵੀ ਮਿਲਣ ਵਾਲਾ ਨਹੀਂ। ਇਸ ਕਰਕੇ ਬਹੁਤ ਵੱਡੀ ਜਿਹੜੇ ਕਨੇਡਾ ਦੇ ਵਿੱਚ ਲੋਕ ਰਹਿ ਰਹੇ ਆ ਵਰਕ ਪਰਮਿਟ ਤੇ, ਉਹਨਾਂ ਨੂੰ ਸਮੱਸਿਆ ਆ ਸਕਦੀ ਆ ਤੇ ਉਹਨਾਂ ਨੂੰ ਵਾਪਸ ਮੁੜਨਾ ਪੈ ਸਕਦਾ। ਤੇ ਬਹੁਤ ਸਾਰੇ ਬੁੱਧੀਜੀਵੀਆਂ ਨੇ, ਇਮੀਗ੍ਰੇਸ਼ਨ ਐਕਸਪਰਟ ਨੇ ਇਹ ਗੱਲ ਪਹਿਲਾਂ ਕਹਿਤੀ ਸੀ, ਪਰ ਆਪਣੇ ਵਾਲੇ ਤੁਹਾਨੂੰ ਪਤਾ ਵੀ ਕਿੱਥੇ ਹਟਦੇ ਆ, ਹਨਾ। ਤੇ ਹੁਣ ਇਹ ਆ ਵੀ ਜਿਹੜੇ LMIA ਤੇ ਤਾਂ ਪਹਿਲਾਂ ਹੀ ਬਹੁਤ ਠੱਗੀ ਵਾਲਾ ਕੰਮ ਚੱਲ ਰਿਹਾ ਹੈਗਾ। ਦੇਖੋ, 35-40 ਲੱਖ ਰੁਪਈਆ ਜਿਹੜੇ ਉੱਥੋਂ ਦੇ ਬੰਦੇ ਹੈਗੇ ਆ, ਉਹ ਲੁੱਟ ਕਰ ਰਹੇ ਆ LMIA ਦੇ ਨਾਂ ਤੇ। ਤੇ ਜਿਹੜਾ ਹੁਣ ਇਹ ਛੋਟਾ ਨੈਕਸਸ ਨਹੀਂ ਹੈ, ਬਹੁਤ ਵੱਡਾ ਨੈਕਸਸ ਹੈ। ਤੇ ਪਰ ਆਪਣੇ ਵਾਲੇ ਪੰਜਾਬੀ ਤੁਹਾਨੂੰ ਪਤਾ ਭਰ ਰਹੇ ਆ ਇੰਨੇ ਪੈਸੇ, ਕਹਿੰਦੇ ਕੋਈ ਚੱਕਰ ਨਹੀਂ, ਸਾਡੇ ਕੋਲੇ ਵਾਧੂ ਪੈਸੇ, ਅਸੀਂ ਭਰ ਦਾਂਗੇ, ਕੋਈ ਚੱਕਰ ਨਹੀਂ। ਤੇ ਬਾਕੀ ਮੇਰੀ ਤਾਂ ਇਹੀ ਸਾਰਿਆਂ ਨੂੰ ਅਪੀਲ ਹੈ ਵੀ ਹੁਣ ਜਿਹਨੇ ਵੀ ਜੋ ਵੀ ਕਨੇਡਾ ਜਾਣ ਬਾਰੇ ਸੋਚ ਰਿਹਾ, ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਪਲੀਜ਼ ਆਪਦਾ ਸੋਚ ਸਮਝ ਕੇ ਜਾਓ, ਆਪਦਾ ਸਿਸਟਮ ਦੇਖੋ ਪਹਿਲਾਂ ਵੀ ਤੁਹਾਨੂੰ ਜਾਣ ਦੀ ਲੋੜ ਹੈਗੀ ਆ ਕਿ ਹੈ ਨਹੀਂ, ਫੇਰ ਹੀ ਜਾਓ। ਜਿਹੜਾ ਕੋਈ ਲੱਗਦਾ ਆਪਾਂ ਨੂੰ ਵੀ ਜਿਹੜਾ ਵਿਚਾਰੇ ਦਾ ਨਹੀਂ ਕੋਈ ਇੱਥੇ ਬਾਂਹ ਫੜਨ ਵਾਲਾ ਹੈਗਾ, ਉਹਨੂੰ ਤਾਂ ਜ਼ਰੂਰ ਜਾਣਾ ਚਾਹੀਦਾ। ਦਾ ਵਧੀਆ ਸਰਦਾ ਵਰਦਾ, ਉਹਨੂੰ ਨਾ ਪੰਗਾ। ਇਹ ਹੁਣ ਬੰਦਾ ਅੱਧ ਵਿਚਾਲੇ ਹੀ ਆ, ਨਾ ਉੱਧਰ ਨਾ ਉੱਧਰ। ਹੁਣ ਜਿਹੜੇ ਬੰਦੇ ਵਾਪਸ ਮੁੜਨਗੇ, ਉਹ ਤੁਸੀਂ ਦੇਖ ਲਓ ਉਹਨਾਂ ਦਾ ਕੀ ਹਾਲ ਹੋਣਾ ਹੈਗਾ, ਜਾਂ ਉਹਨਾਂ ਨੂੰ ਵਾਧੂ ਪੈਸੇ ਦੇ ਕੇ ਨਕਲੀ ਵਿਆਹ ਕਰਾਉਣੇ, ਇਹ ਉਹ ਬਹੁਤ ਕੁਝ ਕਰਨਾ ਪੈਣਾ ਹੈ। ਤੇ ਇਹ ਵੱਡੀ ਗੱਲ ਨਹੀਂ। ਤੇ ਆਉਣ ਵਾਲੇ, ਇਹ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਰੂਲਸ ਆ, ਉਹ ਸਖਤ ਹੀ ਹੋਣ ਲੱਗ ਜਾਣੇ ਆ। ਇਹਨਾਂ ਨੂੰ ਲੱਗਦਾ ਜਿਹੜਾ ਕੈਨੇਡੀਅਨ ਗੌਰਮੈਂਟ ਨੂੰ ਵੀ ਇਹ ਬੰਦੇ ਸਾਡੇ ਤੇ ਬੋਝ ਪਾ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਕਨੇਡਾ ਤੋਂ ਕੱਢ ਦੇਣਗੇ। ਕਿਉਂਕਿ ਇਹਦਾ ਕਾਰਨ ਕੀ ਹੈ? ਇਹਦਾ ਇੱਕੋ ਕਾਰਨ ਹੈ ਕਿ ਜਿਹੜੀ ਟਰੂਡੋ ਗੌਰਮੈਂਟ ਆ, ਉਹਨਾਂ ਦੀ ਕ੍ਰਿਟੀਸਿਜ਼ਮ ਵੀ ਇੰਨੀ ਹੋਣ ਲੱਗ ਗਈ ਗੌਰਮੈਂਟ ਦੀ। ਜਿਹੜੇ ਲੋਕਲ ਨੇਟਿਵ ਆ ਕਨੇਡਾ ਦੇ, ਉਹਨਾਂ ਨੇ ਇੰਨਾ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਇਹਦਾ ਹੱਲ ਕਰੋ ਵੀ ਸਟੂਡੈਂਟ ਬਹੁਤ ਵੱਡੇ ਲਾਰਜ ਲੈਵਲ ਤੇ ਇੱਥੇ ਰਹਿ ਰਹੇ ਕਨੇਡਾ 'ਚ ਜਾਂ ਆ ਰਹੇ ਆ, ਤੇ ਜਿਹੜਾ ਕੰਮ ਹੈ ਉਹ ਕੰਮ ਲੋਕਾਂ ਨੂੰ ਉਸ ਪ੍ਰੋਪਰ ਵਜ੍ਹਾ ਕਰਕੇ, ਸਟਰੈਂਥ ਕਰਕੇ ਨਹੀਂ ਮਿਲ ਰਿਹਾ। ਜਿਹੜੇ ਲੋਕਲ ਲੋਕ ਆ, ਜਿਹੜਾ ਮਾੜਾ ਮੋਟਾ ਗੁਜ਼ਾਰਾ 3-4 ਦਿਨ, 5 ਦਿਨ ਕੰਮ ਕਰਕੇ ਕਰਦੇ ਸੀ, ਉਹਨਾਂ ਨੂੰ ਵੀ ਕੰਮ ਨਹੀਂ ਮਿਲ ਰਿਹਾ ਗਾ। ਇਸ ਕਰਕੇ ਸਾਰੇ ਲੋਕ ਹੀ ਜਿਹੜੇ ਉੱਥੋਂ ਦੇ ਆ ਪ੍ਰਭਾਵਿਤ ਹੋ ਰਹੇ ਸੀ ਤੇ ਬਹੁਤ ਵੱਡਾ ਇਹ ਕ੍ਰਿਟੀਸਿਜ਼ਮ ਹੋ ਰਹੀ ਸੀ ਕਾਫੀ ਲੰਮੇ ਸਮੇਂ ਤੋਂ। ਤੇ ਘੈਂਸ ਘੈਂਸ ਚੱਲਦਿਆਂ ਫਿਰ ਗੌਰਮੈਂਟ ਨੇ ਇਹ ਐਲਾਨ ਕੀਤਾ ਵੀ ਅਸੀਂ ਵਰਕ ਪਰਮਿਟ ਐਕਸਟੈਂਡ ਨਹੀਂ ਕਰਾਂਗੇ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਜਿਹੜਾ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਚੇਂਜ ਹੋ ਜਾਣਾ। ਤਾਂ ਦੁਬਾਰਾ ਮੇਰੀ ਇਹੀ ਬੇਨਤੀ ਹੈ ਵੀ ਜਿਹਨੇ ਕਨੇਡਾ ਕਨੂਡਾ ਜਾਣਾ, ਆਪਦਾ ਸੋਚ ਸਮਝ ਕੇ ਜਾਓ ਜੀ। Thank you so much.